ਲੈ ਕੇ ਬਾਹਰ ਆ ਗਈ, ਮੇਰਾ ਪਿਓ ਰਹਿ ਗਿਆ।
ਇਹ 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 ਕੌਣ ਲ- ਨੇ ਜਿਹੜੇ ਅੰਦਰ ਸੀਗੇ?
ਇਹ ਮੇਰੇ ਡੈਡੀ ਹੈ ਜੀ।
ਤੇ ਤੁਹਾਡੇ ਜਿਹੜੇ ਬੱਚੇ ਸੀ, ਕੀ ਕਰਨਾ ਕੀ ਚਾਹੁੰਦੇ ਸੀ ਉਹ?
ਉਹ ਜੀ ਮੈਂ ਚਾਰ ਦਿਨਾਂ ਵਾਸਤੇ ਲੈ ਕੇ ਆਈ ਸੀ ਮੇਰੇ ਡੈਡੀ ਨੂੰ। ਕਹਿੰਦਾ ਮੈਂ ਰੋਟੀ ਸ਼ਰਾਬ ਕੁਛ ਨਹੀਂ ਦਿੰਦਾ। ਡੈਡੀ ਮੇਰਾ ਥੋੜੀ ਜਿਹੀ ਦਾਰੂ ਪੀਂਦਾ ਸੀ। ਕਹਿੰਦਾ ਮੈਂ ਨਹੀਂ ਰੱਖਦਾ ਇਹਨੂੰ। ਮੈਂ ਕਿਹਾ ਤੂੰ ਨਾ ਰੱਖ, ਮੈਂ ਆਪਦਾ ਕੰਮ ਕਰਕੇ ਮੇਰਾ ਪਿਓ ਨੂੰ ਰੋਟੀ ਦੇ ਦੂੰਗੀ।
ਨਾ ਪੀਂਦਾ ਨਹੀਂ ਨਾ ਨਹੀਂ ਪੀਂਦਾ ਨਹੀਂ ਪੀਂਦਾ ਬਥੇਰੀ ਪੂਰਾ।
ਕਹਿੰਦਾ ਤੂੰ ਇਹੀ ਚਾਹੁੰਦੀ ਆ ਨਾ, ਕਹਿੰਦਾ ਮੈਂ ਪੈਟਰੋਲ ਪਾ ਕੇ ਅੱਗ ਲਾ ਦੂੰਗਾ। ਮੈਂ ਕਿਹਾ ਚੱਲ ਗੁੱਸੇ 'ਚ ਬੋਲਦਾ, ਮੈਂ ਚੁੱਪ ਕਰਕੇ ਗੁੱਸੇ 'ਚ ਬਾਹਰ ਨੂੰ ਆ ਗਈ। ਦੋਨੇ ਬੱਚੇ ਜਾ ਕੇ ਇੰਨੇ 'ਚ ਹੀ ਪਾ ਕੇ ਅੱਗ ਲਾਤੀ ਉਹਨੇ।
ਮੈਂ ਨਾ ਰੁਪਇਆ ਕਹਿੰਦਾ ਮੈਂ ਦੇ ਦੂੰ ਹਜ਼ਾਰ ਦੋ ਹਜ਼ਾਰ ਰੁਪਇਆ ਆ ਬੱਚਿਆਂ ਦਾ।
ਆਹ ਗੱਲ ਜੀ ਵੀਰੇ।
ਤੁਹਾਡੇ ਜਿਹੜੇ ਫਾਦਰ ਸੀਗੇ, ਉਹ ਅੰਦਰ ਹੀ ਰਹਿ ਗਏ?
ਹਾਂਜੀ, ਉਹ ਅੰਦਰ ਰਹਿ ਗਿਆ, ਪਬਲਿਕ ਨੇ ਕੱਢੇ ਬਾਹਰ ਉਹਨੂੰ।
ਤੇ ਇਹ ਬੱਚੇ ਕਿੱਥੇ ਸੀਗੇ ਇਸ ਟਾਈਮ?
ਇਹ ਬੱਚੇ ਮੈਂ ਬਾਹਰ ਲੈ ਆਈ ਸੀ ਵੀਰੇ, ਉਹ ਪ੍ਰੈਸ ਵਾਲੇ ਕੋਲੇ ਖੜ ਗਈ ਸੀ, ਜਵਾਕ ਲੈ ਕੇ ਅੰਦ- ਬਾਹਰ ਨਿਕਲ ਆਈ ਸੀ। ਵਿਚਾਰਿਆਂ ਦੇ ਪਜਾਮੀਆਂ ਵੀ ਨਹੀਂ ਪਾਈਆਂ।
ਤੇ ਇਹ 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 ਅੰਦਰ ਜਿਹੜੇ ਡਰਮ ਪਏ ਨੇ, ਇਹ ਕਾਹਦੇ ਡਰਮ ਨੇ?
ਇਹ ਡੀਜ਼ਲ ਦੇ ਹੀ ਆ ਜੀ। ਮਕਾਨ ਮਾਲਕ ਪੱਚੀ ਸੌ ਰੁਪਏ ਕਿਰਾਏ ਤੇ ਰਹਿੰਦੀ ਸੀ ਜੀ ਮੈਂ ਰੈਂਟ ਤੇ। ਸਾਰਾ ਸਮਾਨ ਮੱਚ ਗਿਆ।
ਇਹ ਡੀਜ਼ਲ ਅਹ, ਕਿਹਦਾ ਸੀਗਾ ਇਹ?
ਇਹ ਮਕਾਨ ਮਾਲਕਾਂ ਦਾ ਜੀ ਸੀ।
ਤੇ ਮਕਾਨ ਮਾਲਕ ਇਹ ਡੀਜ਼ਲ ਕਿੱਥੋਂ ਲਿਆਂਦੇ ਸੀਗੇ?
ਇਹ ਪਤਾ ਨਹੀਂ ਜੀ ਮੈਨੂੰ ਤਾਂ ਕਿੱਥੋਂ ਆਂਦਾ ਸੀ।
ਕੀ ਕੰਮ ਕੀ ਕਰਦੇ ਆ ਮਕਾਨ ਮਾਲਕ?
ਉਹ ਟੈਂਕੀਆਂ ਭਰਦੇ ਸੀ ਜੀ ਪਾਣੀ ਵਾਲੀਆਂ। ਗਾਂ ਜਿਵੇਂ ਦਿਹਾੜੀਆਂ ਦਿਹੂੜੀਆਂ ਤੇ ਕੰਮ ਚੱਲਦਾ ਜੀ, ਉਹਨਾਂ ਨੂੰ ਦੇ ਕੇ ਆਂਦੇ ਸੀ। ਹਾਂਜੀ, ਉਹਨਾਂ ਦਾ ਆਹ ਕੰਮ ਸੀ ਟੈਂਕੀਆਂ ਦਾ ਵੀਰੇ।
ਕੀ ਨਾਮ ਹੈ ਮਕਾਨ ਮਾਲਕ ਦਾ?
ਮਕਾਨ ਮਾਲਕ ਦਾ ਨਾਂ ਨਹੀਂ ਜਾਣਦੀ ਜੀ, ਮੈਨੂੰ ਤਾਂ ਡੇਢ ਦੋ ਸਾਲ ਹੋਇਆ ਰਹਿੰਦੀ ਨੂੰ।
ਤੇ ਤੁਹਾਡੇ ਘਰ ਵਾਲੇ ਦਾ ਕੀ ਨਾਮ ਹੈ ਜਿਹਨੇ ਅੱਗ ਲਾਈ ਹੈ?
ਉਹਦਾ ਨਾਮ ਗੁਲਸ਼ਨ ਕੁਮਾਰ ਆ ਵੀਰੇ। ਉਹਨੂੰ ਸੱਤ ਤੋਂ ਸੱਤ ਸਜ਼ਾ ਮਿਲਣੀ ਚਾਹੀਦੀ ਆ। ਅੱਜ ਦੇ ਰੰਗ ਦਾ ਕੰਮ ਕਰਦਾ ਵੀਰੇ।
ਕੰਮ ਕੀ ਕਰਦਾ ਗੁਲਸ਼ਨ ਕੁਮਾਰ?
ਮੈਂ ਨਹੀਂ ਰਹਿਣਾ ਉਹਦੇ ਕੋਲੇ, ਮੇਰੇ ਬੱਚੇ ਵੀ ਮਚਾ ਦੂੰਗਾ।
ਆ ਦੂਜਾ ਬੱਚੇ ਦਾ
ਹਾਏ, ਮੈਨੂੰ ਸੱਤ ਸਾਲ ਹੋ ਗਏ ਬੰਦੇ ਤੋਂ ਕੁੱਟ ਖਾਂਦੀ ਆ। ਸਿਰਫ ਨਿੱਕੇ ਜਿਹੇ ਬੱਚਿਆਂ ਕਰਕੇ ਮੈਂ ਬੰਦੇ ਦੇ ਰਹੀ ਜਾਂਦੀ ਆ ਵੀਰੇ। ਮੈਂ ਕਹਿ ਦਿੰਦੀ ਹਾਂ ਥਾਂ ਥਾਂ ਬੰਦੇ ਬਦਲਣ ਨਾਲ ਇਹਦੀ ਬੇਇੱਜ਼ਤੀ ਹੁੰਦੀ ਆ ਵਿਚਾਰੇ ਦੀ, ਪਿਓ ਦੀ ਵੀ।
ਕੋਈ ਨਹੀਂ, ਮੈਂ ਤਾਂ ਬਾਗ।
ਸਰ, ਮੇਰਾ ਨਾਮ ਸੁਖਵਿੰਦਰ ਸਿੰਘ ਜੀ, ਸਿਵਲ ਫਾਇਰ ਬ੍ਰਿਗੇਡ ਬਠਿੰਡਾ ਜੀ।
ਜੀ, ਕੀ ਘਟਨਾ ਕੀ ਹੋਈ?
ਇਹ ਸਰ ਸਾਨੂੰ ਇਤਲਾਹ ਮਿਲੀ ਹੈ ਜੀ, ਮੰਨ ਲਓ ਵੀ ਜਨਤਾ ਨਗਰ ਤੇ ਗਲੀ ਨੰਬਰ ਛੇ ਵਿੱਚ ਵੀ ਘਰ ਵਿੱਚ ਅੱਗ ਲੱਗੀ ਹੈ ਤੇ ਜਲਦੀ ਪਹੁੰਚੋ ਜੀ।
ਜੀ।
ਅਸੀਂ ਆਪਣੀ ਅ, ਛੋਟੇ ਫਾਇਰ ਟੈਂਡਰ ਦੇ ਨਾਲ ਆਪਣੇ ਸਟਾਫ ਦੇ ਸਮੇਤ ਮੈਂ ਇਸ ਪੁਆਇੰਟ ਤੇ ਪਹੁੰਚਿਆ ਤੇ ਆ ਕੇ ਦੇਖਿਆ ਤਾਂ ਅੱਗ ਲੱਗੀ ਪਈ ਸੀ। ਆਉਣ ਸਾਰ ਅਸੀਂ ਆਪਣਾ ਅੱਗ ਬੁਝਾਉਣ ਦਾ ਕੰਮ ਸ਼ੁਰੂ ਕਰ ਦਿੱਤਾ।
ਸਰ, ਕਿੰਨੀਆਂ ਗੱਡੀਆਂ ਫਾਇਰ ਟੈਂਡਰ ਦੀਆਂ ਆਈਆਂ?
ਗੱਡੀਆਂ ਦੋ ਜੀ।
ਤੇ ਕਿਸ ਕਿਸ ਚੀਜ਼ ਨੇ ਨਾਲ ਅੱਗ ਲੱਗੀ ਹੈ ਇੱਥੇ?
ਇਹ ਅੱਗ ਲੱਗਣ ਦੇ ਕਾਰਨ ਸਰ ਇਸ ਟਾਈਮ ਤੋਂ ਨਹੀਂ ਪਤਾ ਲੱਗ ਸਕਿਆ ਜੀ, ਇਹ ਤਾਂ ਬਾਅਦ ਚ ਦੇਖਿਆ ਜਾਊਗਾ ਜੀ।
ਕੋਈ ਡਰਮ ਦੱਸ ਰਹੇ ਨੇ ਡੀਜ਼ਲ ਦੇ ਜਾਂ ਕੋਈ ਟਾਇਰਾਂ ਟੂਰਾਂ ਨੂੰ ਦੱਸੋ।
ਜੇ ਡਰਮ ਸਰ ਪਿਆ ਹੈਗਾ, ਨਹੀਂ ਵੀ ਹੈ ਖਾਲੀ ਹੈ ਜੀ, ਡਰਮ ਦੇ ਅੰਦਰ ਡੀਜ਼ਲ ਹੈ ਨਹੀਂ।
ਤੇ ਉਹ ਤਾਂ ਕਹਿੰਦੇ ਲੱਗੀ ਸੀਗੀ।
ਉਹ ਨਾਲ ਟਾਇਰ ਪਏ ਆ, ਟਾਇਰਾਂ ਨੂੰ ਅੱਗ ਜ਼ਰੂਰ ਲੱਗੀ ਸੀ।
ਉਹ ਦੱਸਿਆ ਯਾਰ ਡੀਜ਼ਲ ਜਿਹੜੇ ਸੀਗੇ, ਇੱਕ ਪਰਿਵਾਰ ਦੇ ਦੱਸਣ ਮੁਤਾਬਕ ਕਿ ਡੀਜ਼ਲ ਦੇ ਡਰਮ ਸੀਗੇ ਉੱਥੇ ਭਰੇ ਹੋਏ, ਜਿਹਨਾਂ ਨੂੰ ਅੱਗ ਲਾਈ ਹੈ, ਉਸ ਚੀਜ਼ ਅੱਗ ਲਾਈ ਹੈ।
ਨਹੀਂ ਸਰ, ਸਾਨੂੰ ਤਾਂ ਮੌਕੇ ਤੇ ਜੀ ਡਰਮ ਤਾਂ ਸੇਫ ਉਵੇਂ ਖਾਲੀ ਡਰਮ ਉਵੇਂ ਪਿਆ ਜੀ। ਡਰਮ ਨੂੰ ਤਾਂ ਡੀਜ਼ਲ ਨੂੰ ਅੱਗ ਨਹੀਂ ਸੀ, ਨਾਲ ਪਏ ਮਟੀਰੀਅਲ ਨੂੰ, ਟਾਇਰਾਂ ਨੂੰ ਅੱਗ ਸੀਗੀ।